ਕਈ ਬੰਦੇ ਤੇ ਬੰਦੇ ਆਪਾਂ ਜਿਵੇਂ ਲਾ ਲਓ ਵੀ ਪੁਲਿਸ 'ਚ ਵੀ ਕਿਹੋ ਜਿਹੇ ਅਫਸਰ ਹੁੰਦੇ ਆ, ਸਿਵਲ 'ਚ ਵੀ ਹੁੰਦੇ ਆ, ਜਿਹੜੇ ਛੋਟੇ ਮੁਲਾਜ਼ਮਾਂ ਕੋਲ ਬੇਇੱਜ਼ਤੀ ਕਰਾ ਦਿੰਦੇ ਬਿਨਾਂ ਮਤਲਬ। ਅੱਛਾ, ਆਪਣੇ ਦੇ ਕਰਾਉਂਦੇ ਹੀ ਆ, ਨਾਲ ਦੇ ਦੀ ਵੀ ਕਰਾ ਦਿੰਦੇ ਆ। ਮੈਂ ਨਾ ਪਾਇਲ ਸਬ ਡਿਵੀਜ਼ਨ ਲੱਗਾ ਸੀਗਾ ਤੇ ਉੱਥੋਂ ਦੋ ਦਿਨ ਦਾ ਕੋਰਸ ਸੀਗਾ ਫਿਲੌਰ, ਤੇ ਮੈਂ ਕਿਉਂਕਿ ਪੈਲ ਲੱਗ ਗਈ ਸੀ ਉੱਥੇ ਫਿਲੌਰ, ਉਹ ਮੈਨੂੰ ਪਾਉ ਛੱਡ ਦਿੰਦੇ, ਚਲੋ ਉੱਥੋਂ ਹੋ ਆਊਗਾ ਆਪੇ, ਦੋ ਦਿਨ ਲਾਊਗਾ। ਤੇ ਰਿਹਾਇਸ਼ ਮੇਰੀ ਮੋਹਾਲੀ ਸੀ, ਬਾਲ ਬੱਚੇ ਮੋਹਾਲੀ ਸੀਗੇ। ਮੈਂ ਚਲੇ ਗਿਆ ਉੱਥੇ ਤੇ ਮੈਂ ਆਪਣੀ ਪ੍ਰਾਈਵੇਟ ਗੱਡੀ ਸੀ ਮੇਰੇ ਕੋਲ ਹੁੰਦੀ ਸੀ, ਜੈਨ ਹੁੰਦੀ ਸੀ ਇੱਕ, ਉਹ ਲੈ ਗਿਆ ਉੱਥੇ ਮੈਂ। ਤੇ ਉੱਥੇ ਨਾ ਇੱਕ ਪਠਾਨਕੋਟ ਵਾਲੇ ਪਾਸਿਓਂ ਵੀ ਇੱਕ ਡੀਐਸਪੀ ਆਇਆ ਸੀਗਾ। ਉਹ ਪਹਿਲੋਂ ਖੰਨੇ ਸੀਗਾ ਤੇ ਬਾਅਦ 'ਚ ਪਠਾਨਕੋਟ ਗਏ, ਸਬ ਡਿਵੀਜ਼ਨ 'ਚ ਲੱਗਾ ਸੀ ਜਿਹੜਾ। ਉਹ ਜਿਪਸੀ 'ਚ ਆਇਆ ਸੀਗਾ ਤੇ ਮੈਨੂੰ ਕਹਿੰਦਾ ਵੀ ਮੈਨੂੰ ਨਾ ਤੇਲ ਘੱਟ ਮਿਲਿਆ ਵਾ, ਆਉਣ ਜਾਣ ਜੋਗਾ ਹੀ ਮਿਲਿਆ ਵਾ। ਤੇ ਅੱਛਾ, ਉਹਦੀ ਰਿਹਾਇਸ਼ ਵੀ ਮੋਹਾਲੀ ਸੀਗੀ, ਮੇਰੇ ਘਰ ਤੋਂ ਹੁਣ ਵੀ ਲਾਗੇ ਹੀ ਸੀਗੀ, ਤੇ ਉੱਥੇ ਵੀ ਮੈਨੂੰ ਲੈ ਜਾ। ਅੱਛਾ, ਉਹ ਬੰਦਾ ਬੜਾ ਪੰਗੇਬਾਜ਼ ਸੀਗਾ। ਮੈਨੂੰ ਕਿਹਾ ਗੱਲ ਗੱਲ ਇਹ ਆ ਵੀ ਲੈ ਕੇ ਤੈਨੂੰ ਮੈਂ ਜਾਵਾਂ, ਫਿਰ ਅੱਜ ਕੋਈ ਪੰਗਾ ਨਾ ਛੇੜੀਂ, ਚੁੱਪਚਾਪ ਜਾਣਾ ਹੀ ਤੇ ਚੁੱਪਚਾਪ ਆਉਣਾ ਹੀ। ਗੱਲ ਹੀ ਕੋਈ ਨਹੀਂ, ਮੈਨੂੰ ਕੀ ਲੋੜ ਆ। ਅੱਛਾ, ਇੱਕ ਮੈਂ ਸੀਗਾ ਤੇ ਇੱਕ ਉਹ ਗਨਮੈਨ। ਹਾਂ, ਮੈਂ ਆਪਣੇ ਪੈਰ ਭੇਜ ਤੇ ਉਹਨੇ ਉੱਥੇ ਫਿਲੌਰ ਦੇ ਦਾ ਪ੍ਰਬੰਧ ਪ੍ਰਬੰਧ ਕਰਤਾ। ਚਲੋ ਸੁੱਖੀ ਸਾਂਦੀ ਮੋਹਾਲੀ ਪਹੁੰਚ ਗਏ। ਮੈਂ ਉਹਨੂੰ ਉਹਦੇ ਘਰ ਲਾਹਿਆ ਤੇ ਆਪ ਮੈਂ ਆਪਣੇ ਘਰ ਚਲ ਗਿਆ। ਸਵੇਰੇ, ਕਿਉਂਕਿ ਉੱਥੇ ਨੌ ਵਜੇ ਸ਼ੁਰੂ ਹੁੰਦਾ ਸੀਗਾ, ਗਰਮੀਆਂ ਦੇ ਦਿਨ ਸੀਗੇ, ਤੇ ਮੈਂ ਛੇ ਕੁ ਵਜੇ ਉਹਨੂੰ ਚੁੱਕ ਲਿਆ। ਤੇ ਜਦੋਂ ਅਸੀਂ ਲੁਧਿਆਣੇ ਪਹੁੰਚੇ ਨਾ, ਅਹ ਨੀਲੋਂ ਪਾਰ ਕਰਕੇ, ਉਦੋਂ ਪੁਰਾਣੀ ਸੜਕ ਹੁੰਦੀ ਸੀ, ਹੁਣ ਤਾਂ ਨੀਲੋਂ ਤੋਂ ਉੱਪਰ ਦੀ ਉਹ ਬਾਈਪਾਸ ਬਣ ਗਿਆ। ਉਹ ਪੁਲ ਦੇ ਅੱਗੇ ਨਾ ਐਕਸਾਈਜ਼ ਵਾਲਿਆਂ ਦਾ ਨਾਕਾ ਲੱਗਾ ਬਹੁਤ ਵੱਡਾ, ਪੁਲਿਸ ਵੀ ਸੀਗੀ ਤੇ ਐਕਸਾਈਜ਼ ਵਾਲੇ ਵੀ ਸੀਗੇ। ਉਹ ਇਹ ਚੈੱਕ ਕਰ ਰਹੇ ਸੀਗੇ ਵੀ ਲੋਕੀ ਨਾ ਉੱਥੋਂ ਚੰਡੀਗੜ੍ਹੋਂ ਸਸਤੀ ਸ਼ਰਾਬ ਲਿਆ ਕੇ ਤੇ ਪੰਜਾਬ 'ਚ ਵੇਚੀ ਜਾਂਦੇ ਆ ਜਾਂ ਪੀਣ ਵਾਸਤੇ ਲੈ ਆਉਂਦੇ ਆ, ਤੇ ਉਹ ਨੁਕਸਾਨ ਵਗੈਰਾ ਠੇਕੇਦਾਰਾਂ ਦਾ ਹੁੰਦਾ ਹੋਊਗਾ, ਉਸ ਕਰਕੇ ਉਹ ਨਾਕੇ ਲਾਉਂਦੇ ਸੀਗੇ। ਉਹਨਾਂ ਨੇ ਸਾਨੂੰ ਵੀ ਘੇਰ ਲਿਆ ਤੇ ਮੈਂ ਗੱਡੀ ਰੋਕਤੀ ਸੀ, ਦੋਵੇਂ ਸਿਵਲ 'ਚ ਸੀਗੇ, ਉਹਨਾਂ ਨੂੰ ਵੀ ਪਤਾ ਕੌਣ ਹੈ ਕੌਣ ਨਹੀਂ ਹੈ। ਤੇ ਮੈਨੂੰ ਉਹ ਕਹਿੰਦੇ ਜੀ ਡਿੱਗੀ ਖੋਲ੍ਹੋ। ਅੱਛਾ, ਮੈਂ ਥੱਲੇ ਹੋ ਕੇ, ਥੋੜ੍ਹੀ ਸੀਟ ਥੱਲੇ ਕਿੱਲੀ ਜਿਹੀ ਲੱਗੀ ਹੁੰਦੀ ਡਿੱਗੀ ਦੀ, ਉਹ ਮੈਂ ਖੋਲ੍ਹਣ ਲੱਗਾ। ਮੈਨੂੰ ਕਹਿੰਦਾ ਯਾਰ ਇੱਕ ਮਿੰਟ ਮੈਨੂੰ ਗੱਲ ਤੇ ਕਰਨ ਦੇ। ਉਹ ਮੈਂ ਕਿਹਾ ਭਰਾ ਲੇਟ ਹੋ ਰਹੇ ਆ, ਗੱਲ ਤੂੰ ਇਹਨਾਂ ਨਾਲ ਕੀ ਕਰਨੀ, ਆਪਾਂ ਕਿਹੜੀ ਸ਼ਰਾਬ ਰੱਖੀ ਗੱਡੀ 'ਚ, ਆਪਾਂ ਚੈੱਕ ਕਰਾਈਏ ਤੇ ਜਾਈਏ। ਨਹੀਂ ਨਹੀਂ, ਕਹਿੰਦਾ ਮੈਨੂੰ ਗੱਲ ਕਰਨ ਦੇ। ਉਹ ਹੌਲਦਾਰ ਆ ਗਿਆ, ਬੜਾ ਵਧੀਆ ਬੋਲਿਆ, ਕਹਿੰਦਾ ਸਰ ਡਿੱਗੀ ਚੈੱਕ ਕਰਾਓ ਜੀ। ਇਹ ਭਲਵਾਨ ਦੇ ਫਿਰ ਕੀੜਾ ਜਾਗ ਪਿਆ ਬੇਇੱਜ਼ਤੀ ਵਾਲਾ। ਕਹਿੰਦਾ ਡਿੱਗੀ ਨਹੀਂ ਚੈੱਕ ਕਰਾਉਣੀ ਅਸੀਂ, ਸਾਡੇ ਕੋਲ ਉਹ ਕੁਛ ਹੈ ਨਹੀਂ ਆ ਜੋ ਤੁਸੀਂ ਲੱਭਣ ਡਏ ਜੋ। ਉਹ ਕਹਿੰਦਾ ਸਰ ਜੇ ਨਹੀਂ ਹੈਗਾ ਤੇ ਡਿੱਗੀ ਚੈੱਕ ਕਰਾ ਦਿਓ ਤੇ ਜਾਓ। ਆਂਦਾ ਹਾਂ ਡਿੱਗੀ ਵੀ ਨਹੀਂ ਚੈੱਕ ਕਰਾਉਣੀ। ਲਓ ਜੀ, ਕਰਦਿਆਂ ਕਰਦਿਆਂ ਦੋਵਾਂ 'ਚ ਗਰਮਾ ਗਰਮੀ ਹੋ ਗਈ।
ਹੌਲਦਾਰ ਉਹਨੂੰ ਕਹਿੰਦਾ, ਮੈਂ ਤੇਰੇ ਨਾਲ ਚਪੇੜਾਂ ਮਾਰਨੀਆਂ, ਤੂੰ ਹੈ ਕੌਣ ਆ ਓਏ, ਬਕਵਾਸ ਕਰੀ ਜਾਂਦਾ ਅੱਗੋਂ। ਅੱਛਾ, ਇਹਦਾ ਰੰਗ ਉੱਡ ਗਿਆ। ਇੱਕ ਬੜਾ ਭਲਾ ਮਾਨਸ ਜਿਹਾ ਇੰਸਪੈਕਟਰ ਖੜ੍ਹਾ, ਸਾਰਾ ਤਮਾਸ਼ਾ ਵੇਖਣ ਡਿਆ ਹੈਗਾ। ਕਹਿੰਦਾ ਉਹ ਇੰਸਪੈਕਟਰ ਨੂੰ ਬੁਲਾ, ਫਿਰ ਬੁਲਾ ਆਪਣੇ ਨੂੰ, ਮੈਂ ਡੀਐਸਪੀ ਹਾਂ, ਇੰਸਪੈਕਟਰ ਨੂੰ ਬੁਲਾ, ਮੈਂ ਡੀਐਸਪੀ ਹਾਂ। ਉਹਦਾ ਆਪੇ ਬੁਲਾ ਲਾ, ਮੈਂ ਨਹੀਂ ਬੁਲਾਉਣਾ ਬੁਲਾਉਣਾ। ਉਹ ਹੌਲਦਾਰ ਪਰਾਂ ਚੱਲ ਗਿਆ। ਉਹ ਇੰਸਪੈਕਟਰ ਲਾਗੇ ਆ ਗਿਆ, ਉਹਨੂੰ ਕਹਿੰਦਾ ਮੈਂ ਡੀਐਸਪੀ ਫਲਾਣਾ ਥਾਂ ਲੱਗਾ ਵਾਂ ਤੇ ਇਹ ਮੈਂ ਕਿਹਾ ਮੈਂ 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 ਕੁਛ ਨਹੀਂ, ਮੈਂ ਕਿਹਾ ਜੀ ਮੈਂ ਡਰਾਈਵਰ ਹਾਂ, ਮੈਂ ਕੁਛ ਨਹੀਂ ਹੈਗਾ। ਮੈਂ ਦਿਲ 'ਚ ਸੋਚਿਆ ਇਹ ਤੇ ਗੱਲ ਇਸ ਤੇ ਮਿੰਟ 'ਚ ਫੈਲ ਜਾਣੀ ਆ, ਨਾਲ ਤੇ ਪੈ ਲਿਆ ਵੀ ਪੈ ਲਿਆ ਡੀਐਸਪੀ ਨੂੰ ਹੌਲਦਾਰ ਨੇ ਗਾਲਾਂ ਕੱਢੀਆਂ ਸੀ। ਮੈਂ ਕਿਹਾ ਜੀ ਮੈਂ ਕੁਛ ਨਹੀਂ ਹੈਗਾ, ਇਹ ਇਹੋ ਹੀ ਅਫਸਰ ਆ, ਡੀਐਸਪੀ ਇਹੋ ਹੀ ਆ, ਮੈਂ ਤੇ ਡਰਾਈਵਰ ਆ, ਤੁਸੀਂ ਇਹਨਾਂ ਨਾਲ ਗੱਲ ਕਰੋ ਜਿਹੜੀ ਕਰਨੀ ਆ। ਅੱਛਾ, ਉਹਨੂੰ ਕਹਿੰਦਾ ਇੰਸਪੈਕਟਰ ਨੂੰ, ਇਹਨੂੰ ਅਕਲ ਨਹੀਂ ਹੌਲਦਾਰ ਨੂੰ ਬੋਲਣ ਦੀ, ਬਦਤਮੀਜ਼ ਆਦਮੀ ਆ, ਇਹਨੂੰ ਪਤਾ ਨਹੀਂ ਅਫਸਰ ਨਾਲ ਗੱਲ ਕਿਵੇਂ ਕਰਨੀ ਆ। ਉਹਦਾ ਸਰ ਮੈਂ ਸਾਰਾ ਤਮਾਸ਼ਾ ਵੇਖਿਆ, ਜਿਹਦੇ ਕੋਲ ਤੁਸੀਂ ਸਲੂਟ ਖਾਣਾ ਸੀ ਨਾ, ਜਿਹਦੇ ਕੋਲ ਤੁਸੀਂ ਸਲੂਟ ਲੈਣਾ ਸੀ, ਇਹਨਾਂ ਕੋਲ ਚਪੇੜਾਂ ਖਾਣ ਲੱਗੇ ਹੋ। ਜਾਓ ਮਹਾਰਾਜ ਜਾਓ ਤੁਸੀਂ, ਮੈਂ ਆਪੇ ਨੂੰ ਸਮਝਾ ਦੂੰਗਾ ਹੌਲਦਾਰ ਨੂੰ। ਅੱਛਾ, ਮੈਂ ਉਥੋਂ ਪਹਿਲੇ ਦੂਜੇ ਤੀਜੇ ਗੀਅਰ 'ਚ ਪਾ ਕੇ ਗੁੱਸੇ ਸੜੇ ਬਲੇ ਨੇ ਚੰਗੀ ਭਜਾਈ। ਅਜੇ ਪੰਜ ਸੱਤ ਸੌ ਗਜ ਗਏ ਤੇ ਬੇਸ਼ਰਮੀ ਦੀ ਹੱਦ ਵੇਖੋ, ਮੈਨੂੰ ਕਹਿੰਦਾ ਵੇਖਿਆ ਹੀ? ਮੈਂ ਕਿਹਾ ਕੀ ਵੇਖਿਆ? ਮੈਂ ਤੇ ਹੁਣ ਸਾਰਾ ਕੁਝ ਵੇਖ ਲਿਆ ਜੋ ਹੌਲਦਾਰ ਨੇ ਕੀਤਾ ਤੇਰੇ ਨਾਲ, ਤੇ ਕੁਝ ਬਾਕੀ ਰਹਿ ਗਿਆ ਹੋਵੇ ਤੂੰ ਵੀ ਦੱਸ ਦੇ। ਕਹਿੰਦਾ ਕਿਉਂ, ਕਰਾਈ ਕੀ ਤਸੱਲੀ ਹੌਲਦਾਰ ਦੀ? ਮੈਂ ਨਾ ਗੱਡੀ ਸਾਈਡ ਤੇ ਲਾ ਕੇ ਗੱਡੀ ਰੋਕਤੀ। ਮੈਂ ਕਿਹਾ ਸ਼੍ਰੀਮਾਨ ਜੀ, ਜੇ ਇਹਨੂੰ ਤਸੱਲੀ ਕਰਾਉਣ ਕਹਿੰਦੇ ਆ ਤੇ ਛਿੱਤਰ ਖਾਣ ਕਿਹਨੂੰ ਕਹਿੰਦੇ ਆ? ਮੈਂ ਤੇਰੇ ਚਪੇੜਾਂ ਮਾਰਨ ਲੱਗਾ ਹੈਗਾ, ਜੇ ਨਾ ਦੱਸ ਦੋ ਵੀ ਤੂੰ ਡੀਐਸਪੀ ਆ। ਗੱਲ ਹੈ ਸੀ ਕੋਈ ਆਪਣੇ ਕੋਲ ਸ਼ਰਾਬ ਨਹੀਂ, ਗੱਲ ਨਹੀਂ, ਬਾਤ ਨਹੀਂ, ਬਿਨਾਂ ਮਤਲਬ ਗੱਲ ਵਧਾ ਕੇ ਨਾਲ ਤੂੰ ਚਪੇੜਾਂ ਖਾਣੀਆਂ ਸੀ, ਦੋ ਚਾਰ ਉਹਨੇ ਮੇਰੇ ਛੱਡ ਦੇਣੀਆਂ ਸੀ, ਨਾਲ ਬੈਠੇ ਦੇ ਵੀ ਚੱਲ ਦੋ ਡਰਾਈਵਰ ਦੇ ਵੀ ਲਾ ਹੀ ਦਿਓ। ਮੈਂ ਕਿਹਾ ਵੀ ਗੱਲ ਇਹ ਆ, ਅੱਜ ਤੋਂ ਬਾਅਦ ਮੈਂ ਸਹੁੰ ਖਾਨਾ ਵੀ ਤੂੰ ਨਾ ਬੱਸ ਕਾਰ ਤੇ ਬੜੀ ਦੂਰ ਦੀ ਗੱਲ ਆ, ਕਿਸੇ ਟ੍ਰੇਨ 'ਚ ਬੈਠਾ ਹੋਏਗਾ ਨਾ ਤੇ ਮੈਂ ਉਹ ਟ੍ਰੇਨ 'ਚ ਵੀ ਨਹੀਂ ਬਹਿੰਦਾ। ਉਹ ਜਾ ਕੇ ਸ਼ੁਕਰ ਚਲੋ ਇੱਜ਼ਤ ਬਚ ਗਈ ਉੱਥੇ, ਤੇ ਉਹਦੇ ਵੱਲੋਂ ਕੁੱਟ ਖਵਾਉਣ ਦੀ ਕਸਰ ਕੋਈ ਨਹੀਂ ਸ਼ਰੀਫ ਉਹਦੇ ਪੁੱਤ ਨੂੰ, ਕੋਈ ਸ਼ਰਮ ਨਹੀਂ ਮੰਨੀ ਉਹਨੇ, ਫਿਲੌਰ ਤੱਕ ਪਾਟੀਆਂ ਮਾਰਦਾ ਆ। ਧੰਨਵਾਦ, thank you, Sat Sri Akal.